ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਸਾਡੇ ਨਵੇਂ ਬਲੌਗ ਵਿੱਚ। ਅੱਜ ਸ਼ਾਇਦ ਨੇ ਹੱਥ ਤੋੜਤਾ ਤੋੜਤਾ, ਫੇਰ ਬਾਹਰ ਨਿਕਲੇ ਖੜਾ ਤਾਂ ਉਰੇ ਗੈਂਗ ਕੋ। ਤੇ ਅੱਜ ਮੈਂ ਸਹਿਵਾ ਕੱਢੀ ਸੀ ਬਾਹਰ, ਉਹ ਉੱਥੇ ਚਾਰ ਲਈ ਤੀ। ਚਾਰਨੇ ਚੂਰਨੇ ਦੇ ਬਾਅਦ ਫਿਰ ਸਿਹਤ ਦਾ ਅੱਜ ਤੰਗ ਕਰ ਰਿਹਾ ਸੀਗਾ। ਲੈ ਵੱਡੀ ਦੰਦੀ। ਅੱਜ ਮੈਨੂੰ ਬਾਈ ਮਿਰਚਾਂ ਖਿਲਾਈਆਂ, ਮਿਰਚਾਂ ਖਾਂਦਾ ਨਹੀਂ ਹੈਗਾ। ਦਾਣਾ ਵੀ ਲੈ ਕੇ ਆਇਆ ਤੈਨੂੰ ਮੈਂ ਪਾਉਣ ਨੂੰ, ਦਾਣੇ ਦਾਣੇ ਕੇ ਅੰਦਰ ਵਾੜੇ ਆ ਇਹ। ਆਜਾ, ਆ ਦੇਖੋ ਦਾਣਾ ਲੈ ਕੇ ਅੰਦਰ ਮੈਂ। ਆ ਦੇਖੋ ਬਾਈ, ਮਿਰਚਾਂ ਖਿਲਾਈਆਂ ਤੀ ਇਹਨੂੰ ਅੱਜ ਉਹ ਤੇ ਤੋੜ ਕੇ। ਤੇ ਇਹਨੂੰ ਮੈਂ ਕਿਹਾ ਤਾਂ ਦਾਣਾ ਦੇਖਿਓ, ਉਹਨੂੰ ਦਾਣਾ ਖਿਲਾਉਂਗਾ, ਦਾਣਾ ਖਾ ਲੈਣਾ ਇਹਨੇ। ਲੈ ਦਾਣਾ ਖਾਂਦਾ ਏ, ਦੇਖ ਹੁਣ ਦਾਣਾ ਖਾ ਲਿਆ। ਆ ਰੱਖ ਦੀ, ਆ ਰੱਖਦਾ ਦਾਣਾ। ਆ ਆ ਲਿਆਂਦੀ ਮਿਰਚਾਂ ਮੈਂ ਹੱਥ ਵਿੱਚ। ਲੈ ਸੈਦ ਆ ਜਾ, ਹੁਣ ਖਾ, ਹੁਣ ਖਾ ਮਿਰਚਾਂ। ਖਾਂਦਾ ਨਹੀਂ, ਦੇਖ ਲਓ। ਗਿਰਤੀ। ਚੱਲ ਚੰਗਾ ਬਈ, ਮੈਂ ਆਹ ਰੱਖਿਆ ਠੀਕ ਸੀ ਇੱਦੇ। ਪੱਕੀ ਐਤਕੀ ਬਾਈ ਥੋੜਾ ਜਿਹਾ ਬਰੀਕ ਦਾਣਾ ਆਇਆ ਤਾਂ ਉਹਦੇ ਚ ਦਾਣਾ ਹੀ ਆ। ਫਿਰ ਅੱਜ ਮੈਂ ਆਹ ਕਰ ਲਵਾਂ, ਅੰਦਰ ਕਰਤਾ ਸੀਗਾ ਸਭ ਕੁਝ। ਦਾਣਾ ਰੱਖਦਾ ਮੈਂ ਸਿਹਤ ਦੇ ਵਿੱਚ। ਤੰਗ ਬਹੁਤ ਕਰਦਾ ਜੀ ਇਹ ਸਹਿਜ ਵੀਰੇ ਦੇ ਪਿੱਛੇ, ਤੇ ਸਹਿਜ ਵੀਰਾ ਗਿਆ ਅੱਜ ਡੈਥ ਕਰਾਉਣ। ਤੇ ਬਾਕੀ ਹਾਂ ਆਹ ਪਾ ਦੀ ਇਹਨੂੰ ਸਿਹਤ ਨੂੰ ਥੋੜਾ ਜਿਹਾ, ਨਹੀਂ ਸਾਹਿਬਾਂ ਨੂੰ। ਬਾਕੀ ਇਹਨਾਂ ਦਾ ਬੋਲ ਤੇ ਸਹਿਜ ਵੀਰਾਂ ਦਾ ਵਧੀਆ ਚੱਲਦਾ। ਆ ਖੜੀ ਸਾਹਿਬਾ, ਸਾਹਿਬ ਨੂੰ ਅੱਜ ਉੱਥੇ ਚਾਰਿਆ ਤਾ ਜਿੱਥੇ ਉਹ ਪੈਪ ਜੇ ਪਏ ਆ। ਲੈ ਸਾਹਿਬਾ, ਇੱਥੇ ਖਾਊਂਗੀ, ਲੈ ਖਾ ਲਾ ਮੈਂ ਇੱਥੇ ਖਾ ਲੈ।
ਬਾਕੀ ਬਈ ਅੱਜ ਸੈਯਦ ਨੇ ਤੰਗ ਕੀਤਾ ਹੋਇਆ ਤਾਂ ਤੇ ਮੈਂ ਰੱਸੀ ਕਾ ਬੰਨਤਾ ਤਾ। ਜਦੋਂ ਉਹ ਸਹਿਬਨ ਨੀ ਉੱਪਰ ਨੂੰ ਛਲਾਂਗਾਂ ਮਾਰਨੇ ਨੂੰ ਕਰਦਾ ਤਾ, ਫਿਰ ਮੈਂ ਉੱਥੇ ਬੰਨਤਾ ਇਹ ਸਾਈਡ ਪਰ। ਉਹ ਉਧਰ ਸਹਿਬਾ ਬੰਨਤੀ ਤੀ, ਸਹਿਬਾ ਖਾਈ ਗਈ ਆਪਣੇ ਕੱਖ, ਪਰ ਇਹ ਥੋੜਾ ਜਿਹਾ ਕਰਦਾ ਉੱਪਰ ਤੇ ਇਹ ਤੰਗ ਵੀ ਕਰਦਾ ਥੋੜਾ ਜਿਹਾ। ਦੇਖ ਲੈ, ਖੜ ਜਾ ਫਿਰ, ਤੂੰ ਜਾਂਦਾ ਨੀ ਬੇ? ਚੱਲ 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 ਪਿੱਛੇ ਆਹ ਦੇਖ ਲੈ, ਚੱਲ ਚੱਲ। ਚਲੋ ਆਜੋ ਬਾਈ, ਹੁਣ ਤੁਹਾਨੂੰ ਹੀਰੇ ਨੂੰ ਮਿਲਾਉਂਦੇ ਆ। ਹੀਰਾ ਭਾਈ ਹੁਣ ਹੀਰੇ ਦਾ ਹੁਣ ਪੂਰਾ ਮੋਹ ਪਿਆ ਹੋਇਆ, ਹੁਣ ਉਹ ਨਹੀਂ ਕਰਦਾ ਹੈਗਾ ਇੰਨਾ, ਮਤਲਬ ਕਿ ਉਹ ਨਹੀਂ ਕਰਦਾ ਹੈਗਾ ਜਿਵੇਂ ਕਿ ਉਹ ਪਹਿਲਾਂ ਕਰਿਆ ਕਰਦਾ ਤਾ। ਸਭ ਪਤਾ। ਹੀਰੇ ਨੂੰ ਇੱਕ ਆਵਾਜ਼ ਮਾਰਨੀ ਜਦੀ ਆਏ ਇਹਨਾਂ ਨੇ। ਹੀਰੇ, ਓ ਹੀਰੇ, ਆਜਾ, ਟਾਈਮ ਹੋ ਗਿਆ ਤੇਰਾ। ਆ ਗਿਆ ਬਾਈ ਹੀਰਾ। ਲੈ ਹੀਰੇ ਚੀਜੀ। ਬਾਕੀ ਬਾਈ ਸੈਯਦ ਪੂਰਾ ਪੂਰੀ ਜਿੱਦ ਕਰਦਾ, ਹੀਰਾ ਸਾਡਾ ਜਿੱਦ ਨਹੀਂ ਕਰਦਾ ਭਾਈ। ਹੀਰਾ ਹੀਰਾ ਲੱਤਾਂ ਮਾਰਦਾ ਦਰਵਾਜ਼ੇ 'ਪਾ, ਕੰਮ ਕੰਮ ਕਰਨੇ ਵਾਲਾ ਕਰ ਦਿੰਦਾ ਹੈ।
ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਗਗਨ ਪਾਂਦੇ
ਇਹ ਚੰਨੀ ਜਾਨੂ ਜਾਨੂ ਕਹਤੇ ਹੈ।
ਗਾਵੈ ਰਾਜਾ
ਸਾਹਿਬ ਤੇ ਵੀਰੇ ਦਾ ਸਰਵਾਲਾ ਬੰਨਣਾ ਇਹਨੇ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣੈ,
ਇਹ ਗੁਗਲੀ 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 ਗੁਗਲੀ
ਕਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਮਹਾਦੇਵੀ
ਖਾਜ ਕਰਾਂ ਜੀ, ਲੈ ਖਾਜ ਕਰਾਂ। ਤੇ ਬਾਕੀ ਬਈ ਜਿਹੜੀ ਕੱਲ ਲੱਕੜੀ ਚੱਕ ਲਿਆਂਦੀ ਸੀ ਉਹਦਾ ਰੱਖ ਲਈ ਵਾੜੇ 'ਚ ਲਿਆ ਕੇ। ਤੇ ਬਾਕੀ ਉੱਧਰ ਭਾਈ ਮੇਰੇ ਭਾਈ ਨਹੀਂ ਉੱਧਰ ਕੰਮ ਕੰਮ ਲੱਗੇ ਕਰਨ, ਪਤੰਗ ਪਤੰਗ ਉਡਾਣ ਲੱਗੇ ਹੋਏ।
ਗਾਵਨ ਦੇਵਤੇ
ਹੀਰਨ ਚੈੱਕ ਕਰੋ, ਇਹ ਆ ਗਿਆ, ਇਹ ਆ ਗਿਆ, ਆ ਗਿਆ ਗੁਗਲੀ।
ਗਾਵਨ ਸਿੱਧ ਸਮਾਧੀ ਅੰਦਰ।
ਲੈ ਤੇਰਾ ਟੀਕਾ ਲਾਵਾਂ, ਚੱਲ ਹਟ ਪਿੱਛੇ
ਗਾਵਨ ਤੁਧਨੋ ਸਾਧ
ਆ ਜਾ। ਗੇਰ ਗੱਡੀ ਦਾ ਅੜ ਗਿਆ ਅੜ ਗਿਆ ਸਾਹ ਚੜ ਗਿਆ ਧੱਕਾ ਲਾਂਦੀ।
ਤੁਧਨੋ
ਲੈ ਟੀਕਾ ਲਾਵਾਂ, ਇਹ ਈ ਲਾ ਦਵਾਂ ਟੀਕਾ, ਇਹ ਲਿਆ ਟੀਕਾ ਲਾਵਾਂ, ਇਹ ਲੈ ਟੀਕਾ ਲਾਵਾਂ, ਇਹ ਲਿਆ ਟੀਕਾ ਲਾਵਾਂ, ਲੈ ਟੀਕਾ ਲਾਵਾਂ।
ਸੰਤੋਖੀ। ਗਾਵਨ ਤੁਧਨੋ ਹਾਰੇ। ਗਾਵਨ ਤੁਧਨੋ ਚੜਨ ਰਸੀਸਰ।
ਇਹ ਬਾਕੀ ਬਾਈ ਸਿਹਤ ਦੀ ਇਹਦੇ ਨਾਲ ਦੋਸਤੀ ਪਈ ਹੈਗੀ ਨਹੀਂ, ਸਿਹਤ ਦੀ ਹੌਲੀ ਹੌਲੀ ਦੋਸਤੀ ਪਾਉਂਗੀ।
ਗਾਵਨ ਤੁਧਨੋ
ਹੀ ਆਪਾਂ ਨੇ ਬਈ ਕੀ ਕਰਨਾ, ਸਿਹਤ ਤੇ ਇਹਦੀ ਹੀਰੇ ਦੀ ਦੋਸਤੀ ਪਵਾਉਣੀ ਆ। ਥੋੜੇ ਜਿਹੇ ਯਾਰ ਕਣਕਾਂ ਵੱਢ ਹੋਊਗੀਆਂ ਤਦ ਇਹਨਾਂ ਦੀ ਦੋਸਤੀ ਪਾਉਂਗੀ ਦੋਨਾਂ ਦੀ।
ਤੇ ਉਹ ਬਾਕੀ ਹੀਰੇ ਦੀ ਫੀਡ ਫਾੜ ਦਾ ਸਭ ਕੋਈ ਕੋਈ ਉਹ ਨਹੀਂ ਹੈਗਾ। ਲੈ ਟੀਕਾ ਲਾਵਾਂ, ਲੈ ਟੀਕਾ ਲਾਵਾਂ, ਇਹ ਵੱਡੀ ਦਿੰਦੀ। ਲੈ ਟੀਕਾ ਲਾਵਾਂ, ਲੈ ਟੀਕਾ ਲਾਵਾਂ, ਇਹ ਲੈ ਟੀਕਾ ਲਾਵਾਂ, ਵੱਢ ਦਿੰਦੀ। ਇਹ ਟੀਕਾ ਲਾਵਾਂ,
ਕਰ ਕਰ ਰੱਖੇ ਤੇਰੇ
ਲੈ ਟੀਕਾ ਲਾਵਾਂ, ਲੈ ਟੀਕਾ ਲਾ ਦੇਵਾਂ, ਇਹ ਲਿਆ ਟੀਕਾ ਲਾਵਾਂ, ਇਹ ਇਹ ਲਾ ਦੇਵਾਂ, ਲੈ ਟੀਕਾ ਲਾਵਾਂ, ਇਹ ਲਾ ਤਾ।
ਤੁਧ ਤੁਧ ਪਾਵ ਰਸਤੇ
ਟੀਕਾ ਲੱਗਾ ਤੇਰੇ ਬੜੀ ਤਕਲੀਫ ਹੁੰਦੀ ਹੈ, ਹੈ ਹੀਰੇ? ਇਹ ਲੈ ਟੀਕਾ ਲਾਵਾਂ, ਇਹ ਲੈ ਲਾਵਾਂ, ਲਾ ਦਾ, ਇਹ ਲੈ ਲਾਵਾਂ, ਇਹ ਇਹ ਲੈ ਲਾ ਦੇਵਾਂ, ਇਹ ਚੱਕ ਦੇ ਫੱਟੇ। ਲੈ ਹੀਰੇ, ਆ ਕੰਮ ਨਾ ਕਰਿਆ ਕਰ। ਹੀਰਾ ਬਈ ਟੀਕਾ ਨਹੀਂ ਲਵਾਉਂਦਾ ਗਰਦਨ ਵਾ। ਜੇ ਆਪਾਂ ਇਹਨੂੰ ਐਂ ਕਰਦੀ ਨਾ ਵੀ ਕਹਿ ਦਈਏ ਵੀ ਟੀਕਾ ਲਾ ਲੱਗੇ ਸੀ ਤੇਰੇ, ਜਦੀ ਉਹ ਗੱਲ ਲੱਗ ਜੂਗਾ, ਹਨਾ ਹੀਰੇ? ਤੇ ਬਾਕੀ ਬਈ ਹੀਰੇ ਦੀ ਪਹਿਲੀ ਰੇਸ ਆ ਆ ਆਲੇ ਆ ਦੋ ਹਜ਼ਾਰ ਪੱਚੀ ਦੀ ਪਹਿਲੀ ਰੇਸ ਇਹਦੀ ਸੱਤ ਤਰੀਕ ਨੂੰ, ਪਤਾ ਨਹੀਂ ਬੂਰੂ ਮਾਜਰੇ ਸ਼ਾਇਦ ਕਹਿੰਦੇ, ਸ਼ਾਇਦ ਵੀਰੇ ਨਹੀਂ ਬੋਲਦਾ ਵੀ ਹੈ, ਤੂੰ ਗੱਲਾਂ ਵੀ ਕਰਦਾ ਹੈ, ਤੂੰ ਭੱਜੂਗਾ। ਹਾਂ ਹੀਰੇ?
ਵਡਿਆਈ।
ਹੀਰਾ ਭਾਈ ਟੀਕਾ ਨਹੀਂ ਲਵਾ ਸਕਦਾ, ਟੀਕਾ ਤਾਂ ਬਹੁਤ ਡਰਦਾ। ਇਹਨੂੰ ਜੇ ਕਹਿ ਦਈਏ ਨਾ ਟੀਕਾ ਲਾਈਏ, ਇਹਦੀ ਗਰਦਨ ਹੱਥ ਹੱਥ ਮਾੜੀ ਜਿਹੀ ਐ ਲਾ ਦੇ ਵੀ ਚੁੰਡੀ ਜਿਹੀ ਵੱਢਣ ਲੱਗੇ ਆ, ਫਿਰ ਦੇਖ ਕਿਵੇਂ ਪਾਉਂਦਾ ਇਹ ਰਾਟ। ਲਿਆ ਲੈ ਲਾ ਮੈਂ ਟੀਕਾ ਲੈ ਲਾ ਮੈਂ, ਦੇਖਿਆ ਹੀ, ਦੇਖੋ ਕਿਵੇਂ ਕਰਦਾ। ਲੈ ਲੈ ਟੀਕਾ ਲਾਵਾਂ, ਲੈ ਲਾਵਾਂ, ਇਹ ਇਹ ਲੈ ਟੀਕਾ ਲਾਵਾਂ,
ਸਭ ਕੋਏ ਵੱਡ ਵੱਡਾ
ਲੈ ਟੀਕਾ ਲਾਵਾਂ, ਇਹ ਲਾ ਤਾ, ਇਹ ਇਹ ਲਾ ਦਵਾਂ, ਲੈ ਲਾਵਾਂ, ਲਾਵਾਂ ਟੀਕਾ, ਇਹ ਲੈ। ਦੇਖਿਆ ਪਿਲਾਂਦੇ ਵੀ ਤੁਹਾਨੂੰ ਸਹੀ ਇੱਧਰ ਕੰਮ ਲਾਂਦਾ, ਫਿਰ ਮੈਂ ਤੁਹਾਨੂੰ ਹੀਰੇ ਗੱਲ ਹੋ ਜਾਊਗਾ। ਹੀਰੇ ਮੈਂ ਜਾਵਾਂ, ਲੈ ਮੈਂ ਚੱਲਿਆ, ਇਹ
ਸਭ ਤੁਸਾਂ
ਜਾਈਏ।
ਵਡਿਆਈਆਂ।
ਤੇ ਬਾਕੀ ਭਾਈ ਹੀਰੇ ਦੀ ਗਰੋ ਚੈੱਕ ਕਰੋ।
ਪਾਈਆ ਕਰਮ
ਲੈ ਨਾ ਹੀਰੇ ਓਏ, ਆਜਾ,
ਕੁਦਰਤ
ਜਾ ਚੱਲ ਜਾ।
ਆਸਾ ਮਹੱਲਾ
ਚੰਗੀ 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 ਚੰਗੀ, ਆ ਗਿਆ, ਆ ਗਿਆ, ਮੈਂ ਆ ਗਿਆ। ਏ ਚੱਲ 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 ਚੱਲ, ਕੁਚ ਕੁਚ, ਏ ਆ ਗਿਆ, ਮੈਂ ਆ ਗਿਆ। ਚੱਲ ਬਈ ਹੁਣ ਮਿਲਾਂਦੇ ਤੁਹਾਨੂੰ ਸਹਿਵਾ।
ਕਿਆ ਹਾਲ ਹੈ?
ਉਹ ਕੀ ਹਾਲ ਆ ਤੇਰਾ?
ਠੀਕ ਆ।
ਹੋਰ ਕਿੱਧਰ ਘੁੰਮਦਾ?
ਠੀਕ ਆ, ਇੱਧਰ ਫਿਰਦੇ ਤੇ ਅਸੀਂ।
ਹਾਂ, ਮੈਂ ਤਾਂ ਕੱਖ ਜੇ ਪਾਉਣ ਲੱਗਿਆ ਵਾ।
ਅੱਛਾ, ਵਾਲਾ ਵਾਲਾ।
ਮੈਂ ਕੱਖ ਪਾ ਦੇਵਾਂ ਤੇ ਸਮਾਨ ਲੈ ਕੇ ਜਾਣਾ, ਵਿਆਹ ਏ, ਉਹ ਟਰਾਲਾ ਭਰਿਆ ਹੋਇਆ ਸਮਾਨ ਦਾ।
ਕਾਹਦਾ? ਅੱਛਾ, ਉਹਦਾ ਵਿਆਹ ਦਾ ਹੈ।
ਹਾਂ, ਵਿਆਹ ਦਾ ਸਮਾਨ ਲਿਆਂਦਾ ਤੜਕੇ, ਹੁਣ ਉਹ ਲੈ ਕੇ ਜਾਣਾ।
ਲੈ ਕੇ ਆਏ ਤੇ?
ਹਾਂ, ਰਾਤ ਲੈ ਤੜਕੇ ਗਏ, ਸਵੇਰੇ ਮੰਡੀ ਤੇ।
ਕਿੱਥੇ ਦੇ? ਸਬਜੀ ਭਾਜੀ ਹੈ।
ਹਾਂ, ਸਭ ਹੁਣ ਪੈਲਸ ਚ ਲੈ ਕੇ ਜਾਣਾ, ਫੇਰ ਰਾਤ ਰਹੂੰਗੇ ਉੱਥੇ।
ਜਿਹੜਾ ਪੈਲਸ ਮਾ ਜਾਣਾ ਹੈ। ਤੂੰ
ਹਾਂ, ਫੇਰ ਸਵੇਰੇ ਫੇਰ ਆਉਂਗੇ, ਅਮਨੇ ਰਹੇਂਗੀ।
ਤੂੰ ਤੁਸੀਂ ਰਹਿਣਾ
ਹਾਂ,
ਉੱਥੇ ਹੀ ਹੈ?
ਉੱਥੇ ਹੀ ਰਹਿਣਾ ਅਮਨੇ ਨੇ ਵੀ।
ਆਮਣੇ ਰਹਿਣੇ ਵੀ।
ਸਵੇਰੇ ਆਉਂਗੇ, ਫਿਰ ਫੇਰ ਤਿਆਰ ਹੋ ਕੇ ਫੇਰ ਜਾਉਂਗੇ।
ਅੱਛਾ, ਕਾਪਾ ਕਾਪਾ
ਹੈ, ਉਹ ਦੇਖਦੇ ਮੋਟਰਸਾਈਕਲ ਪਰ ਆਉਂਦੇ ਆ, ਗੱਡੀਆਂ ਇਹਦੇ ਆਉਂਦੇ, ਟਰੈਕਟਰ ਪਰ ਆਉਂਦੇ ਆ, ਦੇਖਦੇ ਕਿਆ ਕਿੱਦਾਂ ਬਣਦਾ ਉਹਦਾ ਸਲਾਹ ਉੱਥੇ।
ਖਰੇ ਗੱਲ ਕਾ ਟਰੈਕਟਰ ਪਰ ਹੀ ਜਾਣਾ।
ਹਾਂ, ਟਰੈਕਟਰ ਪਰ ਵੀ ਸ਼ਾਇਦ ਸਮਾਨ ਤਾਂ ਤਾਰ ਦੇਣਾ ਉੱਥੇ, ਇਹਨੇ ਖਾਲੀ ਹੋ ਜਾਣਾ। ਇਹਦੇ 'ਚ ਕਿਹੜੇ ਦੇਗੇ ਆ, ਖਾਲੀ ਹੋਣਾ, ਇਹ ਤਾਂ ਸਮਾਨ ਲੱਗ ਜਾਣਾ ਕੱਲ੍ਹ ਸਾਰਾ।
ਹਾਂ, ਅੱਛਾ। ਅਰੇ ਕੀ ਪੈਲਸ ਸਮਾਨ ਤੁਹਾਡਾ ਆਪਣਾ ਹੀ ਸਮਾਨ ਗਿਆ ਹੈ, ਉਹਨਾਂ ਦਾ ਕੋਈ ਨਹੀਂ ਤਾਂ?
ਨਾ, ਉਹਨਾਂ ਦਾ ਹੈਗਾ ਇਹ ਮਠਿਆਈ ਮਠੂਈਆਂ ਕਰੀ ਹੋਵੇ, ਪਤਾ ਨਹੀਂ ਇਹਤੇ ਕਰੀਆਂ ਲੱਖੀ ਤੇ, ਪਤਾ ਨਹੀਂ ਕਿੱਥੇ ਕਰੀਆਂ ਮਠਿਆਈਆਂ ਵੀ ਕਰੀਆਂ ਹੋਈਆਂ ਮਠਿਆਈਆਂ।
ਅੱਛਾ
ਫਿਰ ਉੱਥੇ ਹਲਵਾ ਜਿਹੜਾ ਹਲਵਾਈ ਦਾ ਸਮਾਨ ਆ, ਉਹ ਆਪਣਾ ਰੋਪੜ ਤੇ ਆ ਜਾਣਾ।
ਅੱਛਾ,
ਹਾਂ, ਉਹਨੇ ਗੱਡੀ ਉੱਥੇ ਪਹੁੰਚਾ ਦੇਣੀ।
ਸਿੱਧੀ ਹੈ।
ਹਾਂ, ਉਹਨੂੰ ਪਰਚੀ ਭੇਜਤੀ ਤੀ, ਬੰਦਾ ਠੀਕ ਆ।
ਕੱਲੂ ਨਹੀਂ ਕਰਿਆ ਤਾ?
ਹੈ, ਕੱਲੂ ਨਹੀਂ ਹੈਗਾ ਪੈਲਸ 'ਚ, ਪੈਲਸ 'ਚ ਪੈਲਸ ਵਾਲੇ ਦਾ ਹਲਵਾਈ ਆ, ਉਹਨਾਂ ਨੇ ਕਰਿਆ ਵਾ।
ਕੱਲੂ। ਅੱਛਾ,
ਬਸ ਸਾਡਾ ਕੰਮ ਆਦੇ ਫੋਨ ਵੱਜਣ ਲੱਗ ਗਿਆ
ਨਾ ਪ੍ਰਧਾਨ ਦਾ ਆ ਗਿਆ ਨਾ।
ਅਮਨੇ ਦਾ।
ਅਬ ਚਲੋ ਤੁਸੀਂ ਜਾਓ, ਅਸੀਂ ਕੱਲ੍ਹ ਨੂੰ ਆਉਂਗੇ।
ਬਸ ਠੀਕ ਆ ਜੀ, ਮੈਂ ਕੱਖ ਬਾਦ ਮੈਨੇ ਆ ਡੰਗਰ ਦਿਖਾ ਦੇ, ਆ ਦੇ ਲੱਲੀ ਛੱਲੀ ਦੀ ਲੈ ਛੋਟੀ ਜੀ।
ਅੱਛਾ, ਲੈ ਕੱਲੀ ਕੱਲੀ ਹੈ।
ਹਾਂ,
ਇਹ ਕਿੰਨੇ ਸਾਲਾਂ ਦੀ ਕਿ ਮਹੀਨੇ ਦੀ ਹੈ?
ਇਹ ਤਾਂ ਮਹੀਨੇ ਕਦੀ ਆ, ਆਹ ਵੀ ਉਹਨੇ ਕਦੀ ਉਹ ਇਹ ਇਕੱਠੀਆਂ ਹੀ ਸੂਏ ਤੇ।
ਆਹ। ਅੱਛਾ,
ਹਾਂ, ਆ ਪਹਿਲਾਂ ਦਾ, ਉਹਦੇ ਬਾਅਦ ਮੈਂ ਬਾਕੀ ਆ ਖੜੇ ਅੰਦਰ ਦੇਖ ਲੈ
ਅੱਛਾ, ਕਿਹੜੀ ਸਾਰੀ ਦੁੱਧ ਹੁੰਦੀ ਹੈ?
ਸਾਰੇ। ਇਹਨੇ ਜਦੇ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦਿੰਦੀ ਆ, ਇੱਕ ਉਹ ਕੱਟੀ ਨੂੰ ਛੱਡ ਕੇ।
ਪਰ ਕੱਟੇ ਛੱਡ ਗਏ ਹੈ।
ਹਾਂ, ਛੇ ਡੰਗਰ ਦੁੱਧ।
ਸਾਰੇ ਡੰਗਰ ਵਾਧਾ ਕਰਨੇ ਵਾਲੇ ਹੈ।
ਹਾਂ,
ਵਧੀਆ। ਆ ਟਰਾਗਾ ਟਰਾਲਾ ਕਿਹਦਾ ਇਹ?
ਇਹ ਆਪਣਾ ਲਿਆਂਦਾ ਆਪਾਂ ਨੇ।
ਜੱਗੇ ਬੋਸ ਵਾਲਾ ਲੱਗਦਾ।
ਨਾ ਨਾ, ਜੱਗੇ ਬੌਸ ਵਾਲਾ ਨਹੀਂ ਹੈਗਾ,
ਅੱਛਾ, ਇਹ ਤੇ ਇਹ ਤੁਸੀਂ ਲੈ ਲਿਆ ਜਿਹੜਾ ਪੁਰਾਣਾ ਥਾ?
ਪੁਰਾਣਾ ਤਾਂ ਪਹਿਲਾਂ ਵੇਚਤਾ ਤਾ,
ਅੱਛਾ,
ਇਹ ਵੀ ਹੁਣ ਲਿਆਂਦਾ।
ਚਲੋ ਵਧੀਆ।
ਟਰਾਲੇ ਬਗੈਰ ਸਰਦਾ ਨਹੀਂ ਦਾ ਯਾਰ।
ਪੁਰਾਣਾ ਟਰਾਲਾ ਵੀ ਕਿੰਨੇ ਕੁ ਚਿਰ ਕੱਢ ਕੱਢ ਕੱਢੀ ਜਾਊਗਾ।
ਹਾਂ, ਪੁਰਾਣਾ ਤਾਂ ਹੈ ਤਾਂ ਠੀਕ ਤਾਂ, ਹਲਕਾ ਤਾਂ ਥੋੜਾ ਜਿਹਾ, ਇਹ ਥੋੜਾ ਜਿਹਾ ਹੈਵੀ, ਉਹ ਹਲਕਾ ਤਾਂ ਉਹ ਤਾਂ ਵੇਚਤਾ ਤਾ।
ਇਹ ਹੈਵੀ ਹੈ ਥੋੜਾ ਜਿਹਾ ਹੈ।
ਉਹ ਫਿਰ ਆਏ ਆ ਵੀ ਉਹ ਉੱਬੜਦਾ ਬਹੁਤ ਆ ਉਹ, ਇਹ ਇਹ ਉੱਬੜਦਾ ਨਹੀਂ ਹੈਗਾ, ਫਰਕ ਹੈ ਨਾ।
ਅੱਛਾ, ਉੱਭੜਦਾ ਹੈ। ਅੱਛਾ,
ਹਟ ਜਾ।
ਤੂੜੀ ਮਤਲਬ ਖੇਤਾਂ 'ਚ ਲਿਆਂਦੇ ਹੈ ਤੁਸੀਂ ਵੀ?
ਖੇਤਾਂ ਜਿਹਦੇ ਅੱਠ ਪੰਡਾਂ ਦਸ ਪੰਡਾਂ ਲਿਆਉਣੀਆਂ ਹਫ਼ਤੇ ਬਾਅਦ।
ਸਾਡੇ ਲਈ ਕੰਮ ਆ, ਅਸੀਂ ਦੋ ਪੰਡਾਂ ਲੈ ਕੇ ਆਂਦੇ ਹਫ਼ਤੇ ਦੀਆਂ।
ਹਾਂ, ਹਫ਼ਤਾ ਲੰਘ ਜਾਂਦਾ ਫਿਰ ਜੇ ਤਾਂ ਹੋਵੇ ਸ਼ੈੱਡ ਫਿਰ ਤਾਂ ਇੱਥੇ ਹੀ ਪਾ ਦਈਏ। ਉਹ ਸ਼ੈੱਡ ਇਹਨੇ ਹੈ ਨਹੀਂ, ਫਿਰ ਮੋਟਰ ਪਰ ਤੇ ਲਿਆਉਂਦੇ।
ਸਾਡੇ ਅਸੀਂ ਵੀ ਇੱਕ ਨਹੀਂ ਕਰਦੇ, ਮੋਟਰ ਵੀ ਵਧੀਆ, ਨਾਲੇ ਘਰ ਉਜਾੜ ਜਿਹਾ ਨਹੀਂ ਰਹਿੰਦਾ, ਜਗ੍ਹਾ ਖੁੱਲੀ ਰਹਿੰਦੀ ਆ।
ਹਾਂ, ਜਗ੍ਹਾ ਖੁੱਲੀ ਰਹਿੰਦੀ ਆ।
ਅਸੀਂ ਵੀ ਇਹ ਦੋ ਭਰੀ ਲੈ ਆਂਦੇ ਉੱਥੇ ਹੀ ਤੇ।
ਐ ਤਾਂ ਕਈ ਮੈਨੂੰ ਕਹਿੰਦੇ ਘਰਾਂ ਕੁੱਪ ਲਾ ਲਾ, ਮੈਂ ਕਿਹਾ ਵੀ ਨਹੀਂ,
ਘਰ ਆ ਬਈ ਠੀਕ ਨਹੀਂ ਹੈਗਾ, ਜਗ੍ਹਾ ਬਹੁਤ ਘੇਰਦਾ, ਗੱਲ ਖਸੂਸਰਾ ਹੁੰਦਾ।
ਉਹ ਕਬੂਤਰਾ ਹੋ ਜਾਂਦਾ। ਇੱਕ ਹੋਰ ਆ, ਆਪਣੇ ਚੱਲਦੇ ਘਰਾਂ ਦੇ ਪਿੰਡਾਂ ਦੇ ਵਿੱਚ ਚੱਲਦਾ ਨਹੀਂ ਕੁੱਪ, ਆਏ ਆਪਣੇ ਚਲਾਉਂਦੇ ਪਟਾਕੇ ਜ਼ਿਆਦਾ ਕਿ ਨਹੀਂ, ਅੱਗ ਉੱਗ ਲੱਗਣੇ ਦਾ ਖਤਰਾ ਰਹਿੰਦਾ।
ਹਾਂਜੀ,
ਹਟ।
ਅੱਗ ਉੱਗ ਲੱਗਣੇ ਦਾ ਖਤਰਾ ਰਹਿੰਦਾ ਤੇ ਗੱਲ ਊਂ ਵੀ ਹਵਾ ਆਪਣੇ ਨੇਰੀ ਚੱਲੀ ਜਾਂਦੀ ਖੇਤਾਂ 'ਚ, ਐ ਉੱਥੇ ਗਿਰਦੀ ਨਹੀਂ, ਗਿਰਦਾ ਨਹੀਂ ਹੈਗਾ ਬੂਟੇ ਕਰਕੇ, ਹਵਾ ਕਰਕੇ।
ਹਾਂ ਹਾਂ, ਫਰਕ ਤਾਂ ਹੈਗਾ। ਪੂਰੀ ਪੱਧਰੀ ਕਰਕੇ ਕੱਖ ਦੇਣੇ ਪਾ ਇਹਨਾਂ ਨੂੰ, ਫੇਰ ਲੰਘ ਜਾਣਾ ਪੈਲਸ ਨੂੰ, ਇਹਨਾਂ ਦੀ ਪੇਟ ਪੂਜਾ ਪੂਰੀ ਹੋ ਜਾਣੀ।
ਅੱਛਾ,
ਹੁਣੇ ਹੁਣ ਦੇਖ ਲੈ, ਦੋ ਵੇਲੇ ਕੱਖ ਪਾਤੇ।
ਤੂੰ ਐਂ ਦੱਸ, ਅਸੀਂ ਕੱਲ ਅਸੀਂ ਕੱਲ ਨੂੰ ਕਦ ਕੁ ਆਈਏ?
ਕੱਲ ਨੂੰ ਕੱਲ ਨੂੰ ਆਇਆ ਤੂੰ ਸੱਤ ਵਜੇ ਨੂੰ ਆ ਜਾ।
ਹਾਂ, ਉੱਥੇ ਐ।
ਹੋਰ ਕੀ ਆ,
ਹਾਂ,
ਤੈਨੂੰ ਖਿਲਾਉਂਗੇ ਤੈਨੂੰ ਚਮ ਚਮ ਬਰਫੀ ਹੈ, ਜੋ ਮਰਜ਼ੀ ਖਾਈ। ਆ ਨਹੀਂ ਪਰ
ਮੈਂ ਤੇਰੇ ਕੋਲ ਹੀ ਆਉਂਗਾ ਘਰ ਤੇ ਹੀ।
ਮੇਰੇ ਨਾਲ ਹੀ ਜਾਊਂਗਾ।
ਹਾਂ,
ਮੇਰੇ ਤਾਂ ਹੁਣ ਪਤਾ ਨਹੀਂ ਮੈਂ ਕਦ ਆਉਣਾ ਕਦ ਨਹੀਂ। ਸਵੇਰੇ ਸ਼ਾਇਦ ਮੁੜਨਾ ਨਾ ਹੈ, ਕਿਆ ਪਤਾ ਪਾਉਣੇ ਵੀ ਨਹੀਂ ਪੈਣੇ, ਇਹ ਵੀ ਨਹੀਂ ਕੋਈ ਪਤਾ।
ਖਬਰੇ ਕਿਆ ਤਾਂ ਉੱਥੇ ਹੀ ਲੈ ਗਈਆਂ ਨੇ ਕੱਪੜੇ ਹੈ, ਖਬਰੇ ਕਾ ਕੱਪੜੇ ਉੱਥੇ ਹੀ ਲੈ ਗਈਆਂ ਨੇ।
ਉਹ ਪੰਜ ਜਿੱਦਣ ਦਾ ਵਿਆਹ ਇਹ ਚੱਲਿਆ ਉਦੋਂ ਦਾ ਸਮਝ ਰਿਹਾ ਸੀ ਸਾਨੂੰ ਅਮਨੇ ਯਾਰ, ਮੈਨੂੰ ਪਤਾ ਨਹੀਂ ਵੀ ਅਸੀਂ ਕਿੱਥੇ ਫਿਰਦੇ।
ਹਾਂ,
ਆਹੀ ਕੱਪੜਿਆਂ 'ਚ ਚੱਲ ਉੱਕਣੇ ਤੜਕੇ ਉੱਠਣਾ ਚੱਲ।
ਅੱਛਾ, ਜਿੱਧਰ ਜਾਂਦੇ ਤਾਂ ਹੀ ਕੱਪੜੇ ਪਾਈ ਫਿਰਦਾ ਨਵੇਂ ਜੇ ਹੈ ਵੀ ਚੱਲਣ ਦੇ ਹੈ।
ਹਾਂ, ਵਿਆਹ ਤੱਕ ਨਹੀਂ ਚੱਲਦਾ। ਉਹ ਵੀ ਇਕੱਲਾ ਏ, ਅਸੀਂ ਵੀ ਇਕੱਲੇ ਆ, ਬਾਬਾ ਚੱਲੀ ਜਾਂਦਾ ਕੰਮ।
ਹੂੰ, ਦੱਲੀ ਰਾਹ ਵਰਗਾ ਤਾਂ ਕੋਈ ਹੈ ਨਹੀਂ, ਦੱਲੀ ਰਾਹ ਤਾਂ ਇੱਕ ਨਹੀਂ ਹੈ।
ਹੈਂ, ਦੱਲੀ ਨੂੰ ਘਰਾਂ ਸੰਭਾਲਿਆ ਇਹਨੇ।
ਘਰਾਂ ਸਾਂਭੋ ਹੈ,
ਹਾਂ
ਚੱਲ ਨਿਬੇੜ ਲੈ ਕੰਮ ਫਿਰ।
ਹੈਂ।